ਭਾਜਪਾ ਦੀ ਸੂਬਾ ਜਨਰਲ ਸਕੱਤਰ ਡਾਕਟਰ ਦੀਪਕ ਜੋਤੀ ਨੇ ਖੋਲੀਆਂ ਆਮ ਆਦਮੀ ਪਾਰਟੀ ਦੀਆਂ ਪੋਲਾਂ। ਉਹਨਾਂ ਦਿੱਲੀ ਚੋਣ ਪ੍ਰਚਾਰ 'ਚ ਕਿਹਾ ਕਿ ਕੇਜਰੀਵਾਲ ਸਿਰਫ ਦਿਖਾਉਂਦਾ ਹੈ ਮੁੰਗੇਰੀ ਲਾਲ ਦੇ ਹਸੀਨ ਸੁਪਨੇ। ਭਾਜਪਾ ਦੀ ਸੂਬਾ ਜਨਰਲ ਸਕੱਤਰ ਡਾਕਟਰ ਦੀਪਕ ਜੋਤੀ ਤਿਲਕ ਨਗਰ ਵਿਖੇ- ਵਿਖੇ ਚੋਣ ਪ੍ਰਚਾਰ ਦੌਰਾਨ ਤਾਬੜਤੋੜ ਚੋਣ ਪ੍ਰਚਾਰ ਕਰ ਰਹੀ ਹੈ ਅਤੇ ਉਹਨਾਂ ਵੱਲੋਂ ਸਾਫ਼-ਸਾਫ਼ ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਮੁੰਗੇਰੀ ਲਾਲ ਦੇ ਹਸੀਨ ਸੁਪਨੇ ਦਿਖਾ ਕੇ ਲੋਕਾਂ ਨੂੰ ਠੱਗਿਆ ਹੈ, ਉਸੇ ਤਰ੍ਹਾਂ ਉਹ ਦਿੱਲੀ ਦੇ ਵਿੱਚ ਵੀ ਲੋਕਾਂ ਨੂੰ ਬੇਵਕੂਫ ਬਣਾ ਰਹੇ ਹਨ। ਉਹਨਾਂ ਕਿਹਾ ਕਿ ਉਹ ਵਿਸ਼ੇਸ਼ ਤੌਰ ਤੋਂ ਪੰਜਾਬ ਤੋਂ ਆ ਕੇ ਆਮ ਆਦਮੀ ਪਾਰਟੀ ਦੀਆਂ ਪੋਲਾਂ ਖੋਲ ਰਹੇ ਨੇ ਤੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕਾਨੂੰਨੀ ਵਿਵਸਥਾ ਹੈ ਜਾਂ ਲੋਕ ਡਰੇ ਹੋਏ ਮਹਿਸੂਸ ਕਰ ਰਹੇ ਹਨ, ਉਸ ਤੋਂ ਇਸ ਵਾਰ ਆਮ ਆਦਮੀ ਪਾਰਟੀ ਘਬਰਾਈ ਹੋਈ ਹੈ। ਉਹਨਾਂ ਤਿਲਕ ਨਗਰ ਦੇ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਭਾਜਪਾ ਦੇ ਹੱਕ ਦੇ ਵਿੱਚ ਵੋਟਾਂ ਪਾਉਣ ਅਤੇ ਆਮ ਆਦਮੀ ਪਾਰਟੀ ਤੋਂ ਛੁਟਕਾਰਾ ਪਾਉਣ। A P ਚੌਵੀ ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਤੇ ਜਿਨ੍ਹਾਂ ਨੇ ਪੰਜਾਬ ਤੋਂ ਮੈਨੂੰ ਮੌਕਾ ਦਿੱਤਾ ਪਾਰਟੀ ਦੀ ਸੇਵਾ ਕਰਨ ਦੇ ਲਈ, ਤਿਲਕ ਨਗਰ ਦੇ ਵਿੱਚ ਡਿਊਟੀ ਲਗਾਈ। ਇਹਦੇ ਨਾਲ ਹੀ ਮੈਂ ਇਹ ਦੱਸਣਾ ਚਾਹੂੰਗੀ ਅਹ ਆਪਣੇ ਆਦਰਨੀਯ ਜ਼ਿਲ੍ਹਾ ਪ੍ਰਧਾਨ ਜੀ ਨੂੰ ਤੇ ਸ਼ਵੇਤਾ ਜੀ ਨੂੰ, ਸਭ ਨੂੰ ਤੇ ਆਪਣੇ ਮੁੱਖ ਮਹਿਮਾਨ ਜੀ ਨੂੰ ਕਿ ਪਿਛਲੇ ਕੁਝ ਦਿਨਾਂ ਤੋਂ ਜਦੋਂ ਮੈਂ ਇੱਥੇ ਹਰ ਮੰਡਲ ਦੇ ਵਿੱਚ ਜਾ ਰਹੀ ਹਾਂ, ਕਾਰਜਕਰਤਾ ਨੂੰ, ਉਹਨਾਂ ਦੇ ਬੂਥ ਤੇ ਪੰਨਾ ਪ੍ਰਮੁੱਖਾਂ ਨੂੰ ਤੇ ਬੂਥ ਅਧਿਅਕਸ਼ ਤੇ ਸਭ ਸਾਰੇ ਜਿੰਨੇ ਵੀ ਲੱਗੇ ਹੋਏ ਨੇ ਪਾਰਟੀ ਦੀ ਸੇਵਾ ਕਰਨ ਦੇ ਲਈ ਮਿਲ ਰਹੀ ਹਾਂ। ਉਹ ਬਹੁਤ ਹੀ ਮਿਹਨਤ ਨਾਲ, ਸ਼ਵੇਤਾ ਜੀ, ਕੰਮ ਕਰ ਰਹੇ ਨੇ ਤੇ ਤੁਹਾਡੀ ਤਿਆਰੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ। ਤੇ ਇਹਦੇ ਨਾਲ ਹੀ ਮੈਂ ਦੱਸਣਾ ਚਾਹੂੰਗੀ ਕਿ ਇੱਥੇ ਕਹਿੰਦੇ ਨੇ ਜਰਨੈਲ ਸਿੰਘ, ਜੋ ਆਮ ਆਦਮੀ ਪਾਰਟੀ ਤੋਂ ਚੁਣਾਵ ਲੜ ਰਿਹਾ ਹੈ, ਪਿਛਲੇ ਤਿੰਨ ਵਾਰ ਤੋਂ ਜਿੱਤਦਾ ਆ ਰਿਹਾ, ਅੱਜ ਉਹ ਡਰਿਆ ਬੈਠਾ ਹੈ। ਉਹਨੂੰ ਪਤਾ ਹੈ ਕਿ ਸਾਡੀਆਂ ਪੋਲਾਂ ਖੁੱਲ ਚੁੱਕੀਆਂ ਨੇ, ਜਨਤਾ ਬਹੁਤ ਸਮਝਦਾਰ ਹੋ ਚੁੱਕੀ ਹੈ, ਉਹਨਾਂ ਨੂੰ ਫ੍ਰੀ ਦੀਆਂ ਰਿਓੜੀਆਂ ਔਰ ਝੂਠੇ ਵਾਅਦੇ ਨਹੀਂ ਚੱਲ ਰਹੇ ਚਾਹੀਦੇ। ਅਸੀਂ ਵੀ ਪੰਜਾਬ ਤੋਂ ਆਮ ਆਦਮੀ ਪਾਰਟੀ ਦਾ ਪਰਦਾ ਫਾਸ਼ ਕਰਨ ਆਏ ਹਾਂ। ਮੈਂ ਤੁਹਾਨੂੰ ਦੱਸ ਦਿੰਦੀ ਹਾਂ ਲਾਅ ਐਂਡ ਆਰਡਰ the situation ਦਾ ਕੀ ਹਾਲ ਹੈ। ਪਿਛਲੇ ਬਹੁਤ ਸਮੇਂ ਤੋਂ ਜਿਹੜੀ ਵੀ ਸਰਕਾਰ ਰਹੀ, ਇੰਨਾ ਬੁਰਾ ਹਾਲ ਕਦੇ ਨਹੀਂ ਹੋਇਆ। ਚੇਨ ਸਨੈਚਿਸ ਔਰ ਸ਼ਰੇਆਮ ਗੁੰਡਾਗਰਦੀ, ਔਰ ਤੁਸੀਂ ਦੇਖੋ ਇੱਥੇ ਤੱਕ ਕਿ ਸਿੱਧੂ ਮੂਸੇਵਾਲਾ ਜੇ ਉਹ ਨਹੀਂ ਸੇਫ ਰਹਿ ਸਕਿਆ, ਜੇ ਉਹਦਾ ਖੁੱਲ੍ਹੇਆਮ ਗੋਲੀਆਂ ਮਾਰ ਕੇ ਉਹਦੀ ਹੱਤਿਆ ਹੋ ਗਈ, ਤਾਂ ਆਮ ਨਾਗਰਿਕ ਕਿੱਥੋਂ ਸੇਫ ਹੈ? ਇਹਦੇ ਨਾਲ ਹੀ ਜੇ ਮੈਂ ਗੱਲ ਕਹਾਂ ਝੂਠੇ ਵਾਅਦੇ ਮੁਹੱਲਾ ਕਲੀਨਿਕਾਂ ਦਾ, ਮੈਂ ਇੱਥੇ ਵੀ ਵੇਖੂੰਗੀ ਕਿਹੜੇ ਕੇਜਰੀਵਾਲ ਜੀ ਨੇ ਮੁਹੱਲਾ ਕਲੀਨਿਕ ਦਾ ਸੈਂਪਲ ਦਿੱਤਾ ਹੋਇਆ ਸਾਡੇ ਪੰਜਾਬ ਨੂੰ, ਚਾਹੇ ਉਹ ਸਕੂਲ ਨੇ ਤੇ ਚਾਹੇ ਹੀ ਆਪਾਂ ਦੇਖਦੇ ਆ ਉਹ ਹਮੇਸ਼ਾ ਵਾਅਦੇ ਕਰਦੇ ਆ ਭੈਣਾਂ ਨੂੰ ਕਿ ਅਸੀਂ ਹੁਣ ਤਾਂ ਮੈਂ ਸੁਣਿਆ ਪਤਾ ਨਹੀਂ ਇੱਕੀ ਸੌ ਕਰਤਾ, ਕਿੰਨਾ ਕਰਤਾ, ਹਜ਼ਾਰ ਰੁਪਇਆ ਤਾਂ ਇਹਨਾਂ ਤੋਂ ਦਿੱਤਾ ਨਹੀਂ ਗਿਆ।